ਜਾਣਦਾ ਤੇਰੇ ਵਰਗੇ ਨੂੰ ਮੱਖੀ ਲੜਾਉਣੇ ਨੂੰ।
ਤੇ ਤੁਹਾਨੂੰ ਕਿਹਾ ਤਾਂ ਸੀ ਤੁਸੀਂ ਨਾਲ ਚੱਲੋ।
ਨਾਲ ਚੱਲੋ, ਨਾਲੇ ਹੋਰ ਚੱਲੋ।
ਕੌਣ?
ਜੱਸੇ, ਮੈਂ ਉਧਰ ਲੈਂਟਰ ਗਈ ਸੀ ਨਾ।
ਹਾਂ।
ਮੇਰੀ ਸਹੇਲੀ ਹਨਾ?
ਹਾਂ, ਲੈਂਟਰ ਤੇ ਗਈ ਸੀ, ਹਾਂ, ਹਾਂ, ਹਾਂ।
ਤੇ ਉਧਰ ਮੇਰੀ ਸਹੇਲੀ ਦਾ ਦਿਓਰ ਸੀਗਾ, ਉਹਦੇ ਮੂੰਹ ਤੇ ਮੱਖੀ ਲੜ ਗਈ, ਉਹ ਟੀਕਾ ਲਵਾਉਣ ਆ ਗਿਆ ਸੀ ਪਿੰਡ।
ਹਾਂ। ਹਾਂ।
ਤੇ ਮੇਰੇ ਪੈਰਾਂ 'ਚ ਨਾ ਛਾਲੇ ਪੈ ਗਏ, ਕਹਿੰਦਾ ਚੱਲ ਮੈਂ ਛੱਡਿਆ ਉਹਨਾਂ ਤੁਹਾਨੂੰ ਹੀ।
ਤੇ ਫਿਰ ਕੀ ਹੁੰਦਾ ਜੇ ਛੱਡ ਗਿਆ ਉਹ?
ਓਏ ਮੈਂ ਚੰਗੀ ਤਰ੍ਹਾਂ ਜਾਣਦਾ ਜੱਸੇ ਇਹ ਜਿਹਾ ਕਰਤੂਤਾਂ ਨੂੰ ਇਹਨਾਂ ਨੂੰ।
ਤੂੰ ਕਾਹਤੋਂ ਟੱਪ ਰਿਹਾ ਤੁਸੀਂ ਮੜਿਆ? ਫਿਰ ਤੂੰ ਜਾ ਕੇ ਲਿਆਉਂਦਾ।
ਜੇ ਇਹ ਜਿਹਾ ਸੱਚਾ ਹੁੰਦਾ ਤੇ ਘਰੇ ਛੱਡ ਕੇ ਜਾਂਦਾ, ਬਾਹਰ ਕਿਉਂ ਤਰ- ਤਾਰ ਕੇ ਉੱਥੇ ਤੈਨੂੰ?
ਤੇ ਉਹ ਘਰੇ ਮੈਂ ਉਹਨੂੰ ਕਿਹਾ ਸੀ ਆ ਜਾਓ, ਕਹਿੰਦਾ ਮੈਂ ਟੀਕਾ ਲਵਾਉਣਾ।
ਓਏ ਤੂੰ ਰਹੇ
ਉਹ ਚੱਲ ਫਿਰ ਕੀ ਹੁੰਦਾ, ਨਹੀਂ ਆਇਆ ਹੋਣਾ।
ਤੇਰੇ ਫਿਰਦੇ ਨੇ।
ਤੇ ਮੈਂ ਤੁਹਾਨੂੰ ਕਿਹਾ ਤਾਂ ਸੀ ਤੁਸੀਂ ਨਾਲ ਚੱਲੋ।
ਚੱਲੋ ਨਾਲ, ਹੋਰ ਨਾਲ ਚੱਲੋ।
ਉਹ ਫਿਰ ਕੀ ਹੁੰਦਾ, ਦੁਪਹਿਰੇ ਹੁਣੇ ਤੁਰ ਕੇ ਆਉਂਦੀ, ਮੋਟਰਸਾਈਕਲ ਤੈਨੂੰ ਨਹੀਂ ਆਉਂਦਾ ਵੀ ਤੂੰ ਜਾ ਕੇ ਲਿਆਉਂਦਾ।
ਕਰ ਦਿੰਦੀ ਮੇਰੇ ਸਾਲ ਦੀ।
ਤੇ ਉਹ ਜਿਹੜੀ ਨਾਲ ਭੇਜੀ ਸੀ ਉਹ ਕਿਹੜਾ
ਉਹ ਜਾਨ ਪਛਾਣ ਦੀ ਛੱਡ ਕੇ ਗਿਆ, ਕੋਈ ਓਪਰਾ ਥੋੜੂ ਛੱਡ ਕੇ ਗਿਆਗਾ, ਉਹ ਮਰੀ ਜਾਂਦਾ।
ਜੈਸੇ ਤੇਰੀ ਮਾਸੀ ਨੇ ਉੱਥੇ ਜਵਾਕਾਂ ਨੂੰ ਕੁੱਟਤਾ ਤਿੰਨ ਚਾਰਾਂ ਨੂੰ, ਨਾਲੇ ਉਹਨਾਂ ਦਾ ਭੁਜੀਆ ਖਾ ਗਈ।
ਉਹ ਤਾਂ ਭੈਣ ਦੇ
ਤੂੰ ਮੇਰੇ ਸਾਲ ਦੀ ਹੁਣ ਨਿਕਲੀ ਘਰੋਂ ਬਾਹਰ।
ਤੈਨੂੰ ਤੈਂ ਕਿੱਥੇ ਦੇਖਿਆ?
ਤੇਰੇ ਮੇਰੇ ਮੈਂ ਤੋੜੂ। ਜਾਈ।